ਸਤਿ ਸ਼੍ਰੀ ਅਕਾਲ ਜੀ, Canada News ਬੁਲੇਟਿਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਕਾਰਨੀ ਨੇ ਸਟੀਲ ਉਦਯੋਗ ਦੀ ਮਦਦ ਲਈ ਐਲਾਨੇ ਉਪਾਅ, ਗੈਰ ਅਮਰੀਕੀ ਸਟੀਲ ਆਯਾਤ ਘਟਾਉਣ ਦਾ ਕੀਤਾ ਵਾਅਦਾ। ਹਜ਼ਾਰਾਂ ਕੈਨੇਡੀਅਨ ਨਾਗਰਿਕਾਂ ਤੇ ਸਥਾਈ ਨਿਵਾਸੀਆਂ ਨੂੰ ਜਲਦੀ ਅਜ਼ੀਜ਼ਾਂ ਨੂੰ ਦੁਬਾਰਾ ਸੱਦਣ ਦਾ ਮਿਲੇਗਾ ਮੌਕਾ। ਕੈਨੇਡਾ ਦੇ ਵਿੱਚ ਆਪਣੇ ਮਾਪਿਆਂ ਜਾਂ ਗ੍ਰੈਂਡ ਪੇਰੈਂਟਸ ਨੂੰ ਹੁਣ ਸੱਦਣਾ ਹੋਇਆ ਸੌਖਾ। ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਨੂੰ ਧਮਕੀ ਦੇਣ ਵਾਲਾ ਵਿਅਕਤੀ ਗ੍ਰਿਫਤਾਰ, 29 ਸਾਲ ਦੇ ਕੰਵਰਜੋਤ ਸਿੰਘ ਮਨੋਰੀਆ ਦੇ ਉੱਤੇ ਲੱਗੇ ਦੋਸ਼। ਕੈਂਮਲੂਪਸ ਦੀ ਨਦੀ ਦੇ ਵਿੱਚ ਡੁੱਬਿਆ ਅੰਤਰਰਾਸ਼ਟਰੀ ਵਿਦਿਆਰਥੀ, ਲਾਸ਼ ਕੀਤੀ ਗਈ ਬਰਾਮਦ। ਹੁਣ ਖਬਰਾਂ ਵਿਸਥਾਰ ਦੇ ਨਾਲ। ਪ੍ਰਧਾਨ ਮੰਤਰੀ mark carney ਨੇ ਸਟੀਲ ਉਦਯੋਗ ਦੀ ਮਦਦ ਵਾਸਤੇ ਐਲਾਨ ਦਿੱਤੇ ਨੇ ਨਵੇਂ ਉਪਾਅ। ਦਰਅਸਲ ਹੁਣ ਸਟੀਲ ਅਤੇ ਐਲੂਮੀਨੀਅਮ ਦੇ ਉੱਤੇ ਟੈਰਿਫ ਲਗਾਉਣ ਦੀ ਚਰਚਾ ਛਿੜੀ ਹੋਈ ਹੈ ਅਤੇ ਡੋਨਾਲਡ ਟਰੰਪ ਨੇ ਆਖਿਆ ਹੈ ਕਿ ਸਟੀਲ, ਐਲੂਮੀਨੀਅਮ ਤੋਂ ਬਾਅਦ ਹੁਣ ਤਾਂਬੇ ਦੇ ਉੱਤੇ ਵੀ ਟੈਰਿਫ ਲਗਾਉਣ ਦੀਆਂ ਤਿਆਰੀਆਂ ਖਿੱਚ ਰਹੇ ਨੇ, ਜਿਸ ਤੋਂ ਬਾਅਦ ਪ੍ਰਧਾਨ ਮੰਤਰੀ mark carney ਨੇ ਸਟੀਲ ਉਦਯੋਗ ਪਤੀਆਂ ਦੀ ਇਹ ਸਮੱਸਿਆ ਸਮਝੀ ਹੈ ਤੇ ਉਹਨਾਂ ਨੂੰ ਮਦਦ ਦਾ ਭਰੋਸਾ ਵੀ ਦਿੱਤਾ ਹੈ। ਇਹ ਵੀ ਆਖਿਆ ਗਿਆ ਹੈ ਕਿ ਗੈਰ ਅਮਰੀਕੀ ਸਟੀਲ ਆਯਾਤ ਘਟਾਉਣ ਦਾ ਵੀ ਵਾਅਦਾ ਕੀਤਾ ਜਾ ਰਿਹਾ ਹੈ। ਉਦਯੋਗ ਅਨੁਸਾਰ ਵਪਾਰਕ ਯੁੱਧ ਮਗਰੋਂ ਉਤਪਾਦਨ ਦੇ ਵਿੱਚ 30% ਦੀ ਕਮੀ ਆ ਚੁੱਕੀ ਹੈ। ਪ੍ਰਧਾਨ ਮੰਤਰੀ mark carney ਨੇ ਆਖਿਆ ਕਿ ਉਹ ਕੈਨੇਡੀਅਨ ਮਾਰਕੀਟ 'ਚ ਸਸਤੇ ਵਿਦੇਸ਼ੀ ਸਟੀਲ ਆਉਣ ਤੇ ਹੋਰ ਸਖਤੀ ਦੇ ਨਾਲ ਰੋਕ ਲਗਾਉਣਗੇ। ਇਹ ਐਲਾਨ ਉਹਨਾਂ ਨੇ ਬੁੱਧਵਾਰ ਨੂੰ ਹੈਮਿਲਟਨ 'ਚ ਕੀਤਾ ਹੈ। ਇਹ ਲੋੜ ਇਸ ਲਈ ਪਈ ਹੈ ਕਿਉਂਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਲਾਏ ਗਏ ਭਾਰੀ ਟੈਰਿਫਾਂ ਦੀ ਵਜ੍ਹਾ ਨਾਲ ਕੈਨੇਡਾ ਦੇ ਸਟੀਲ ਉਦਯੋਗ ਨੂੰ ਕਾਫੀ ਨੁਕਸਾਨ ਹੋ ਰਿਹਾ ਹੈ। ਇਹ ਸਪਸ਼ਟ ਨਹੀਂ ਹੈ ਕਿ ਕੀ ਪ੍ਰਸਤਾਵਿਤ ਉਪਾਅ ਉਦਯੋਗ ਨੂੰ ਉਤਸ਼ਾਹਿਤ ਕਰਨ ਲਈ ਕਾਫੀ ਹੋਣਗੇ, ਜੋ ਅਮਰੀਕਾ ਦੁਆਰਾ 50% ਟੈਰਿਫ ਲਗਾਉਣ ਤੋਂ ਬਾਅਦ ਛਾਂਟੀਆਂ ਤੇ ਘੱਟ ਉਤਪਾਦਨ ਪੱਧਰ ਦਾ ਸਾਹਮਣਾ ਕਰ ਰਹੇ ਨੇ। ਕਾਰਨੀ ਨੇ ਆਖਿਆ ਹੈ ਕਿ ਜੁਲਾਈ ਦੇ ਅੰਤ ਤੱਕ ਸਰਕਾਰ ਇੱਕ ਨਵਾਂ ਟੈਰਿਫ ਰੇਟ ਕੋਟਾ ਸਿਸਟਮ ਲਿਆਵੇਗੀ। ਇਸ ਸਿਸਟਮ ਦੇ ਜ਼ਰੀਏ ਕੈਨੇਡੀਅਨ ਸਟੀਲ ਕੰਪਨੀਆਂ ਨੂੰ ਦੇਸ਼ ਦੇ ਅੰਦਰ ਆਪਣੀ ਵਿਕਰੀ ਵਧਾਉਣ ਦਾ ਮੌਕਾ ਮਿਲੇਗਾ, ਸਪਲਾਈ ਚੇਨ ਮਜ਼ਬੂਤ ਹੋਣਗੀਆਂ ਤੇ ਨਵੇਂ ਨਿਵੇਸ਼ ਆਉਣਗੇ। ਪਿਛਲੇ ਮਹੀਨੇ ਸਰਕਾਰ ਨੇ ਕੋਟਾ ਸਿਸਟਮ 'ਚ ਕੁਝ ਬਦਲਾਅ ਕੀਤੇ ਸਨ, ਜਿਸ 'ਚ ਕੁਝ ਸਮਾਨ ਘੱਟ ਟੈਰਿਫ ਤੇ ਆਉਣ ਦੀ ਇਜਾਜ਼ਤ ਦਿੱਤੀ ਗਈ ਸੀ, ਪਰ ਉਦਯੋਗ ਨੇ ਕਿਹਾ ਹੈ ਕਿ ਇਹ ਬਦਲਾਅ ਕਾਫੀ ਨਹੀਂ ਹਨ। ਜੋ ਦੇਸ਼ ਕੈਨੇਡਾ ਦੇ ਨਾਲ ਮੁਕਤ ਵਪਾਰ ਸਮਝੌਤੇ 'ਚ ਨਹੀਂ ਹਨ, 2024 'ਚ ਜਿੰਨਾ ਸਟੀਲ ਉਹਨਾਂ ਦੇਸ਼ਾਂ ਨੇ ਕੈਨੇਡਾ ਨੂੰ ਭੇਜਿਆ ਸੀ, ਉਸ ਦਾ ਸਿਰਫ 50% ਹੀ ਘੱਟ ਟੈਰਿਫ ਤੇ ਆ ਸਕੇਗਾ। ਜੇ ਉਹਨਾਂ ਨੇ ਇਸ ਤੋਂ ਵੱਧ ਸਟੀਲ ਭੇਜਿਆ ਤਾਂ ਉਸ ਵਾਧੂ ਸਟੀਲ ਉੱਤੇ 50% ਟੈਕਸ ਲੱਗੇਗਾ। ਜੋ ਦੇਸ਼ ਕੈਨੇਡਾ ਨਾਲ ਮੁਕਤ ਵਪਾਰ ਸਮਝੌਤੇ 'ਚ ਨੇ, 2024 ਦੇ ਵਿੱਚ ਜਿੰਨਾ ਸਟੀਲ ਉਹਨਾਂ ਦੇਸ਼ਾਂ ਨੇ ਕੈਨੇਡਾ ਨੂੰ ਭੇਜਿਆ ਸੀ, ਉਹ ਉਨਾ ਸਟੀਲ ਹੀ ਘੱਟ ਟੈਰਿਫ ਤੇ ਭੇਜ ਸਕਣਗੇ ਤੇ ਉਸ ਤੋਂ ਬਾਅਦ ਉਹੀ 50% ਟੈਰਿਫ ਲਾਗੂ ਹੋਵੇਗਾ। ਜਿਹੜਾ ਵੀ ਸਟੀਲ ਚੀਨ ਦੇ ਵਿੱਚ ਪਿਘਲਾਇਆ ਗਿਆ ਹੋਵੇ ਤੇ ਕਿਸੇ ਹੋਰ ਦੇਸ਼ ਰਾਹੀਂ ਆਵੇ, ਉਸ ਉੱਤੇ 25% ਵਾਧੂ ਟੈਕਸ ਲਗਾਇਆ ਜਾਵੇਗਾ। ਪਰ ਜੋ ਵਪਾਰ ਸਮਝੌਤਾ ਕੈਨੇਡਾ, ਅਮਰੀਕਾ ਤੇ ਮੈਕਸੀਕੋ ਵਿਚਾਲੇ ਹੈ, ਉਹ ਬਦਲਿਆ ਨਹੀਂ ਜਾਵੇਗਾ। ਕਾਰਨੀ ਨੇ ਕਿਹਾ ਕਿ ਦੁਨੀਆ ਭਰ ਵਿੱਚ ਸਟੀਲ ਉਦਯੋਗ ਬਦਲਾਅ ਦੇ ਦੌਰ 'ਚ ਹੈ। ਕਈ ਦੇਸ਼ ਅਜਿਹੀਆਂ ਨੀਤੀਆਂ ਵਰਤ ਰਹੇ ਨੇ ਜਿਨ੍ਹਾਂ ਨਾਲ ਉਹਨਾਂ ਨੂੰ ਨਿਆਇਕ ਤਰੀਕੇ ਨਾਲ ਨਹੀਂ, ਬਲਕਿ ਗੈਰ ਵਾਜਬ ਤਰੀਕੇ ਰਾਹੀਂ ਲਾਭ ਮਿਲ ਰਿਹਾ ਹੈ। ਇਹੀ ਕਾਰਨ ਹੈ ਕਿ ਹੋਰ ਦੇਸ਼ਾਂ ਤੋਂ ਆਉਣ ਵਾਲਾ ਸਸਤਾ ਸਟੀਲ ਕੈਨੇਡਾ ਦੀ ਉਦਯੋਗੀ ਹਾਲਤ ਨੂੰ ਖਰਾਬ ਕਰ ਰਿਹਾ ਹੈ।
ਮਾਰਚ ਵਿੱਚ ਟਰੰਪ ਨੇ ਕੈਨੇਡਾ ਦੇ ਸਟੀਲ ਅਤੇ ਐਲੂਮੀਨੀਅਮ ਉੱਤੇ 25% ਟੈਰਿਫ ਲਾਇਆ ਸੀ। ਜੂਨ 'ਚ ਇਹ ਟੈਰਿਫ 50% ਕਰ ਦਿੱਤਾ ਗਿਆ। ਕੈਨੇਡੀਅਨ ਸਟੀਲ ਪ੍ਰੋਡਿਊਸਰਜ਼ ਐਸੋਸੀਏਸ਼ਨ ਦੀ ਪ੍ਰਧਾਨ ਕੈਥਰੀਨ ਕੋਬਰਡਨ ਨੇ ਕਿਹਾ ਹੈ ਕਿ ਜਦੋਂ ਤੋਂ ਟਰੰਪ ਨੇ ਇਹ ਟੈਰਿਫ ਲਗਾਏ ਨੇ, ਉਦਯੋਗ 'ਚ 30% ਕਮੀ ਆ ਚੁੱਕੀ ਹੈ। ਉਹਨਾਂ ਕਿਹਾ ਹੈ ਕਿ ਜੇ ਇਹੀ ਹਾਲਤ ਰਹੀ ਤਾਂ ਅਸੀਂ ਉਦਯੋਗ ਵਜੋਂ ਹੋਰ ਨਹੀਂ ਬਚਾਂਗੇ। ਕਾਰਨੀ ਨੇ ਇਹ ਵੀ ਐਲਾਨ ਕੀਤਾ ਹੈ ਕਿ ਸਟੀਲ ਉਦਯੋਗ ਵਿੱਚ ਹੋਰ ਨਿਵੇਸ਼ ਕੀਤੇ ਜਾਣਗੇ। 70 ਮਿਲੀਅਨ ਡਾਲਰ ਦੀ ਰਕਮ 10,000 ਵਰਕਰਾਂ ਦੀ ਟ੍ਰੇਨਿੰਗ ਤੇ ਆਮਦਨ ਸਹਾਇਤਾ ਲਈ ਵਰਤੀ ਜਾਵੇਗੀ। 1 billion dollar strategic innovation fund ਰਾਹੀਂ ਸਟੀਲ ਕੰਪਨੀਆਂ ਨੂੰ ਨਵੇਂ ਪ੍ਰੋਜੈਕਟਾਂ ਲਈ ਦਿੱਤੇ ਜਾਣਗੇ। ਉਹਨਾਂ ਕਿਹਾ ਹੈ ਕਿ ਕੈਨੇਡਾ ਦੀ ਨਵੀਂ ਸਰਕਾਰ ਦੇਸ਼ ਦੇ ਅੰਦਰ ਬਣ ਰਹੇ ਘਰਾਂ, ਪੁਲਾਂ, ਬੰਦਰਗਾਹਾਂ ਤੇ ਸੁਰੱਖਿਆ ਪ੍ਰੋਜੈਕਟਾਂ ਲਈ ਸਿਰਫ ਕੈਨੇਡੀਅਨ ਸਟੀਲ ਹੀ ਵਰਤੇਗੀ। ਸਰਕਾਰ ਹੁਣ ਇਹ ਤੈਅ ਵੀ ਕਰੇਗੀ ਕਿ ਜਿਹੜੀਆਂ ਕੰਪਨੀਆਂ ਸਰਕਾਰੀ ਕੰਮ ਕਰ ਰਹੀਆਂ ਨੇ, ਉਹ ਆਪਣਾ ਸਟੀਲ ਕੈਨੇਡਾ ਤੋਂ ਹੀ ਲੈਣ। ਇਹ ਐਲਾਨ ਉਸ ਦਿਨ ਦੇ ਤੁਰੰਤ ਬਾਅਦ ਆਇਆ ਹੈ ਜਦੋਂ ਕਾਰਨੀ ਨੇ ਆਖਿਆ ਸੀ ਕਿ ਅਮਰੀਕਾ ਨਾਲ ਨਵੇਂ ਵਪਾਰ ਸਮਝੌਤੇ ਲਈ ਕੈਨੇਡੀਅਨ ਲੋਕਾਂ ਨੂੰ ਕੁਝ ਟੈਰਿਫ ਸਹਿਣੇ ਪੈ ਸਕਦੇ ਨੇ। ਉਹਨਾਂ ਕਿਹਾ ਹੈ ਕਿ ਇਸ ਵੇਲੇ ਕੋਈ ਵੱਡਾ ਸਬੂਤ ਨਹੀਂ ਦਿਸ ਰਿਹਾ ਕਿ ਅਮਰੀਕਾ ਟੈਰਿਫ ਤੋਂ ਬਿਨਾਂ ਕੋਈ ਸਮਝੌਤਾ ਕਰਨ ਨੂੰ ਤਿਆਰ ਹੈ। ਹਕੀਕਤ 'ਚ ਅਮਰੀਕਾ ਦਾ ਯੂਕੇ ਨਾਲ ਹੋਇਆ ਵਪਾਰਕ ਸਮਝੌਤਾ, ਜਿੱਥੇ ਅਮਰੀਕਾ ਦਾ ਵਪਾਰ ਘਾਟਾ ਨਹੀਂ ਸਗੋਂ ਵਪਾਰ ਸਰਪਲਸ ਹੈ, ਉਸ ਵਿੱਚ ਵੀ 10% ਬੇਸਲਾਈਨ ਟੈਰਿਫ ਸ਼ਾਮਿਲ ਨੇ। ਕਾਰਨੀ ਨੇ ਇਹ ਨਹੀਂ ਦੱਸਿਆ ਕਿ ਜੇ ਅਮਰੀਕਾ ਵੱਲੋਂ ਇਹ ਟੈਕਸ 1 ਅਗਸਤ ਤੋਂ ਬਾਅਦ ਵੀ ਲਾਗੂ ਰਹਿੰਦੇ ਨੇ ਤਾਂ ਕੈਨੇਡਾ ਕਿਵੇਂ ਜਵਾਬ ਦੇਵੇਗਾ। ਤੇ ਉਧਰ ਹਜ਼ਾਰਾਂ ਕੈਨੇਡੀਅਨ ਨਾਗਰਿਕਾਂ ਅਤੇ ਸਥਾਈ ਨਿਵਾਸੀਆਂ ਨੂੰ ਛੇਤੀ ਹੀ ਆਪਣੇ ਅਜ਼ੀਜ਼ਾਂ ਨੂੰ ਦੁਬਾਰਾ ਸੱਦਣ ਦਾ ਮੌਕਾ ਦਿੱਤਾ ਜਾ ਰਿਹਾ ਹੈ। ਕੈਨੇਡਾ ਦੇ ਵਿੱਚ ਆਪਣੇ ਪੇਰੈਂਟਸ ਜਾਂ ਗ੍ਰੈਂਡ ਪੇਰੈਂਟਸ ਨੂੰ ਹੁਣ ਸੱਦਿਆ ਜਾ ਸਕਦਾ ਹੈ। ਸਾਲ 2025 ਦੇ ਐਲਾਨ ਮੁਤਾਬਿਕ ਇਮੀਗ੍ਰੇਸ਼ਨ, ਸ਼ਰਨਾਰਥੀ ਤੇ ਨਾਗਰਿਕਤਾ ਕੈਨੇਡਾ ਇਸ ਸਾਲ ਮਾਪਿਆਂ ਤੇ ਗ੍ਰੈਂਡ ਪੇਰੈਂਟਸ ਪ੍ਰੋਗਰਾਮ ਤਹਿਤ ਸਪਾਂਸਰਸ਼ਿਪ ਦੇ ਲਈ 10,000 ਤੱਕ ਪੂਰੀਆਂ ਅਰਜ਼ੀਆਂ ਸਵੀਕਾਰ ਕਰੇਗੀ। ਫੈਡਰਲ ਸਰਕਾਰ 28 ਜੁਲਾਈ 2025 ਤੋਂ ਪੇਰੈਂਟਸ ਅਤੇ ਗ੍ਰੈਂਡ ਪੇਰੈਂਟਸ ਪ੍ਰੋਗਰਾਮ ਦੇ ਤਹਿਤ ਚੁਣੇ ਹੋਏ ਵਿਅਕਤੀਆਂ ਨੂੰ ਆਪਣੇ ਪੇਰੈਂਟਸ ਤੇ ਗ੍ਰੈਂਡ ਪੇਰੈਂਟਸ ਨੂੰ ਸਥਾਈ ਨਿਵਾਸ ਲਈ ਸਪਾਂਸਰ ਕਰਨ ਲਈ ਸੱਦਾ ਦੇਣਾ ਸ਼ੁਰੂ ਕਰੇਗੀ। ਕੈਨੇਡੀਅਨ ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਿਕ parents and grand parents programme ਤਹਿਤ ਜੁਲਾਈ ਮਹੀਨੇ 'ਚ ਇਨਵੀਟੇਸ਼ਨ ਭੇਜੇ ਜਾਣਗੇ, ਜਿਸ ਤੋਂ ਬਾਅਦ ਇਨਵੀਟੇਸ਼ਨ ਮਿਲਣ ਵਾਲੇ ਬਿਨੈਕਾਰ ਆਪਣੇ ਦਸਤਾਵੇਜ਼ ਜਮ੍ਹਾਂ ਕਰ ਸਕਣਗੇ। ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਇਸ ਸਾਲ ਫਿਰ ਤੋਂ ਇਸ ਸ਼੍ਰੇਣੀ ਲਈ ਨਵੀਆਂ ਅਰਜ਼ੀਆਂ ਨਹੀਂ ਲਈਆਂ ਜਾਣਗੀਆਂ। ਸਿਰਫ ਉਹਨਾਂ ਵਿਅਕਤੀਆਂ ਨੂੰ ਇਨਵੀਟੇਸ਼ਨ ਭੇਜੇ ਗਏ ਨੇ ਜਿਨ੍ਹਾਂ ਨੇ 2020 ਦੌਰਾਨ ਅਰਜ਼ੀ ਦਿੱਤੀ ਸੀ। ਦੱਸਣਯੋਗ ਹੈ ਕਿ 2021 ਤੋਂ ਇਸ ਪ੍ਰੋਗਰਾਮ 'ਚ ਨਵੀਆਂ ਅਰਜ਼ੀਆਂ ਲੈਣ ਦੀ ਪ੍ਰਕਿਰਿਆ ਬੰਦ ਹੈ। ਭਾਵੇਂ ਕਿ ਅਕਤੂਬਰ 2024 ਦੌਰਾਨ ਸਾਂਝੇ ਕੀਤੇ ਗਏ ਟੀਚਿਆਂ 'ਚ 2025 ਦੌਰਾਨ 24,500 ਅਰਜ਼ੀਆਂ ਲੈਣ ਦੀ ਗੱਲ ਆਖੀ ਗਈ ਸੀ, ਪਰ ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਇਸ ਸਾਲ ਵੀ 10,000 ਅਰਜ਼ੀਆਂ ਲੈਣ ਦਾ ਟੀਚਾ ਮਿੱਥਿਆ ਗਿਆ ਹੈ। ਕੈਨੇਡਾ ਵੱਲੋਂ ਲੰਘੇ ਸਾਲ ਇਮੀਗ੍ਰੇਸ਼ਨ ਟੀਚਿਆਂ 'ਚ ਵੱਡੀ ਕਟੌਤੀ ਕੀਤੀ ਗਈ ਹੈ। ਫੈਡਰਲ ਸਰਕਾਰ ਵੱਲੋਂ 2025 ਦੌਰਾਨ ਕੁੱਲ 3,95,000, 2026 ਦੌਰਾਨ 3,80,000 ਤੇ 2027 ਦੌਰਾਨ 3,65,000 ਵਿਅਕਤੀਆਂ ਨੂੰ ਪੀਆਰ ਦੇਣ ਦਾ ਟੀਚਾ ਮਿੱਥਿਆ ਗਿਆ ਹੈ। ਇਮੀਗ੍ਰੇਸ਼ਨ ਟੀਚਿਆਂ ਮੁਤਾਬਿਕ parents and grand parents programme ਤਹਿਤ 2026 ਦੌਰਾਨ 21,500 ਤੇ 2027 ਦੌਰਾਨ 20,000 ਮਾਪਿਆਂ ਨੂੰ ਪੀਆਰ ਦੇਣ ਦਾ ਟੀਚਾ ਹੈ। 18 ਸਾਲ ਤੋਂ ਵੱਡੀ ਉਮਰ ਦੇ ਕੈਨੇਡਾ ਦੇ ਪਰਮਾਨੈਂਟ ਰੈਜ਼ੀਡੈਂਟ ਅਤੇ ਨਾਗਰਿਕ ਆਪਣੇ ਮਾਤਾ-ਪਿਤਾ, ਦਾਦਾ-ਦਾਦੀ ਜਾਂ ਨਾਨਾ-ਨਾਨੀ ਨੂੰ ਸਪਾਂਸਰ ਕਰ ਸਕਦੇ ਨੇ। ਇਸ ਪ੍ਰੋਗਰਾਮ ਸਦਕਾ ਮਾਪੇ ਕੈਨੇਡਾ ਦੇ ਪਰਮਾਨੈਂਟ ਰੈਜ਼ੀਡੈਂਟ ਬਣ ਸਕਦੇ ਨੇ। ਸਪਾਂਸਰ ਕਰਨ ਵਾਲੇ ਨੂੰ ਪਿਛਲੇ 3 ਸਾਲਾਂ ਲਈ ਕੁਝ ਆਮਦਨ ਦਿਖਾਉਣੀ ਪੈਂਦੀ ਹੈ। ਇਹ ਆਮਦਨ ਸਪਾਂਸਰ ਕੀਤੇ ਜਾਣ ਵਾਲੇ ਵਿਅਕਤੀਆਂ ਤੇ ਨਿਰਭਰ ਕਰਦੀ ਹੈ। ਸਪਾਂਸਰ ਕਰਨ ਵਾਲਾ ਵਿਅਕਤੀ ਆਪਣੇ ਪਰਿਵਾਰਕ ਮੈਂਬਰਾਂ ਨੂੰ 20 ਸਾਲਾਂ ਤੱਕ ਵਿੱਤੀ ਸਹਾਇਤਾ ਪ੍ਰਦਾਨ ਕਰਨ ਲਈ ਵਚਨਬੱਧ ਹੁੰਦਾ ਹੈ। ਇਸ ਦੌਰਾਨ ਉਕਤ ਪਰਿਵਾਰਕ ਮੈਂਬਰ ਜੇਕਰ ਕੋਈ ਸਰਕਾਰੀ ਸਹਾਇਤਾ ਲੈਂਦਾ ਹੈ ਤਾਂ ਸਪਾਂਸਰ ਕਰਨ ਵਾਲੇ ਵਿਅਕਤੀ ਨੂੰ ਉਹ ਰਕਮ ਅਦਾ ਕਰਨੀ ਪੈਂਦੀ ਹੈ। ਇਨਵੀਟੇਸ਼ਨ ਨਾ ਆਉਣ ਤੇ ਵਿਅਕਤੀਆਂ ਕੋਲ visitor visa ਜਾਂ ਸੁਪਰ ਵੀਜ਼ੇ ਦਾ ਆਪਸ਼ਨ ਬਚਦਾ ਹੈ। ਵਿਜ਼ਟਰ ਵੀਜ਼ੇ 'ਚ ਵਿਅਕਤੀ 6 ਮਹੀਨੇ ਰਹਿ ਸਕਦਾ ਹੈ। ਸੁਪਰ ਵੀਜ਼ੇ ਤੇ ਆਇਆ ਹੋਇਆ ਵਿਅਕਤੀ ਲਗਾਤਾਰ 5 ਸਾਲ ਕੈਨੇਡਾ 'ਚ ਰਹਿ ਸਕਦਾ ਹੈ, ਪਰ ਸਿਰਫ PR ਜਾਂ ਸਿਟੀਜ਼ਨ ਹੀ ਆਪਣੇ ਮਾਪਿਆਂ ਨੂੰ ਸੁਪਰ ਵੀਜ਼ੇ ਤੇ ਬੁਲਾ ਸਕਦੇ ਨੇ। ਸੁਪਰ ਵੀਜ਼ੇ ਤੇ ਆਇਆ ਹੋਇਆ ਵਿਅਕਤੀ ਪਹਿਲਾਂ ਲਗਾਤਾਰ 2 ਸਾਲ ਤੱਕ ਕੈਨੇਡਾ 'ਚ ਰਹਿ ਸਕਦਾ ਸੀ, ਪਰ ਇਮੀਗ੍ਰੇਸ਼ਨ ਮੰਤਰਾਲੇ ਨੇ ਇਸ ਸਾਲ ਜੂਨ ਮਹੀਨੇ ਦੌਰਾਨ ਕੈਨੇਡਾ ਰਹਿਣ ਦੀ ਮਿਆਦ ਨੂੰ 2 ਤੋਂ ਵਧਾ ਕੇ 5 ਸਾਲ ਕਰ ਦਿੱਤਾ ਹੈ। ਤੇ ਬੀਤੇ ਕੁਝ ਦਿਨ ਪਹਿਲਾਂ ਹੀ ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਨੂੰ ਅਤੇ ਉਹਨਾਂ ਦੇ ਪਰਿਵਾਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਸੀ ਤੇ ਹੁਣ ਇਸੇ ਹੀ ਮਾਮਲੇ ਦੇ ਵਿੱਚ ਪੀਲ ਰੀਜਨਲ ਪੁਲਿਸ ਨੇ ਤੇਜ਼ੀ ਦੇ ਨਾਲ ਕਾਰਵਾਈ ਕੀਤੀ ਹੈ। ਰਫ਼ਤਾਰ ਵਿਖਾਉਂਦਿਆਂ ਹੋਇਆਂ ਪੁਲਿਸ ਨੇ ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਨੂੰ ਧਮਕੀਆਂ ਦੇਣ ਦੇ ਮਾਮਲੇ ਦੇ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਵਿਅਕਤੀ ਦੀ ਉਮਰ 29 ਸਾਲਾਂ ਦੱਸੀ ਜਾਂਦੀ ਹੈ ਤੇ ਵਿਅਕਤੀ ਦਾ ਨਾਮ ਕੰਵਰਜੋਤ ਸਿੰਘ ਮਨੋਰੀਆ ਦੱਸਿਆ ਗਿਆ, ਜਿਸ ਦੇ ਉੱਤੇ ਗੰਭੀਰ ਦੋਸ਼ ਵੀ ਲੱਗੇ ਨੇ। ਪੀਲ ਰੀਜਨਲ ਪੁਲਿਸ ਅਨੁਸਾਰ ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਨੂੰ ਧਮਕੀਆਂ ਮਿਲ ਰਹੀਆਂ ਸਨ ਤੇ ਇਸ ਮਾਮਲੇ ਦੇ ਵਿੱਚ ਹੁਣ 29 ਸਾਲ ਦੇ ਇੱਕ ਵਿਅਕਤੀ ਨੂੰ ਚਾਰਜ ਕੀਤਾ ਗਿਆ ਹੈ। ਬੀਤੇ ਦਿਨ ਜਾਰੀ ਕੀਤੀ ਗਈ ਇੱਕ ਨਿਊਜ਼ ਰਿਲੀਜ਼ ਦੇ ਮੁਤਾਬਿਕ ਪੈਟਰਿਕ ਬਰਾਊਨ ਤੇ ਉਹਨਾਂ ਦੇ ਪਰਿਵਾਰ ਦੇ ਖਿਲਾਫ ਧਮਕੀਆਂ ਬਾਰੇ ਜੂਨ 'ਚ ਪੁਲਿਸ ਦੇ ਕੋਲ ਰਿਪੋਰਟ ਲਿਖਾਈ ਗਈ ਸੀ। ਸਾਵਧਾਨੀ ਦੇ ਤੌਰ ਤੇ ਮਾਮਲੇ ਦੀ ਜਾਂਚ ਦੌਰਾਨ ਪਰਿਵਾਰ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਵਾਧੂ ਸੁਰੱਖਿਆ ਉਪਾਅ ਪ੍ਰਦਾਨ ਕੀਤੇ ਗਏ। ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਇਸ ਮਾਮਲੇ 'ਚ ਅਧਿਕਾਰੀਆਂ ਨੇ ਮੰਗਲਵਾਰ ਨੂੰ ਬਰੈਂਪਟਨ ਤੋਂ 29 ਸਾਲਾਂ ਕਨਵਰਜੋਤ ਸਿੰਘ ਮਨੋਰੀਆ ਨੂੰ ਗ੍ਰਿਫਤਾਰ ਕੀਤਾ ਹੈ। ਮਨੋਰੀਆ ਵਿਰੁੱਧ ਮਾਰਨ ਜਾਂ ਸਰੀਰਕ ਨੁਕਸਾਨ ਪਹੁੰਚਾਉਣ ਦੀਆਂ ਧਮਕੀਆਂ ਦੇਣ ਦਾ ਦੋਸ਼ ਲਗਾਇਆ ਗਿਆ ਹੈ ਅਤੇ ਜ਼ਮਾਨਤ ਦੀ ਸੁਣਵਾਈ ਤੱਕ ਉਸ ਨੂੰ ਹਿਰਾਸਤ ਦੇ ਵਿੱਚ ਰੱਖਿਆ ਗਿਆ ਹੈ। ਇੱਕ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਬਰਾਊਨ ਨੇ ਪੁਲਿਸ ਦਾ ਉਹਨਾਂ ਦੇ ਕੰਮ ਲਈ ਧੰਨਵਾਦ ਕੀਤਾ ਹੈ ਤੇ ਗ੍ਰਿਫਤਾਰੀ ਤੇ ਰਾਹਤ ਪ੍ਰਗਟਾਈ ਹੈ। ਬਰਾਊਨ ਨੇ ਲਿਖਿਆ ਹੈ ਕਿ ਲੋਕਤੰਤਰ 'ਚ ਹਿੰਸਾ ਤੇ ਹਿੰਸਾ ਦੀਆਂ ਧਮਕੀਆਂ ਦੀ ਕੋਈ ਥਾਂ ਨਹੀਂ ਹੈ। ਮੈਂ ਬਰੈਂਪਟਨ ਦੇ ਲੋਕਾਂ ਦੀ ਸੇਵਾ ਕਰਨ ਦੇ ਮੌਕੇ ਲਈ ਧੰਨਵਾਦੀ ਹਾਂ ਤੇ ਧਮਕੀਆਂ ਮੈਨੂੰ ਉਸ ਕੰਮ ਤੋਂ ਨਹੀਂ ਰੋਕ ਸਕਦੀਆਂ ਜੋ ਕੰਮ ਉਹਨਾਂ ਨੇ ਮੈਨੂੰ ਕਰਨ ਲਈ ਚੁਣਿਆ ਹੈ। ਪੁਲਿਸ ਨੇ ਕਿਹਾ ਹੈ ਕਿ ਉਹਨਾਂ ਦਾ ਮੰਨਣਾ ਹੈ ਕਿ ਦੋਸ਼ੀ ਨੇ ਇਕੱਲੇ ਹੀ ਇਹ ਕੰਮ ਕੀਤਾ ਸੀ, ਪਰ ਹੁਣ ਉਹ ਮੇਅਰ ਤੇ ਉਹਨਾਂ ਦੇ ਪਰਿਵਾਰ ਜਾਂ ਭਾਈਚਾਰੇ ਲਈ ਸਰਗਰਮ ਖਤਰਾ ਨਹੀਂ ਹੈ। ਬਾਈ ਡਿਵੀਜ਼ਨ ਕ੍ਰਿਮੀਨਲ ਇਨਵੈਸਟੀਗੇਸ਼ਨ ਬਿਊਰੋ ਦੇ ਅਧਿਕਾਰੀਆਂ ਨੇ ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਵਿਰੁੱਧ ਧਮਕੀਆਂ ਦੇਣ ਦੇ ਸੰਬੰਧ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਸ ਤੇ ਦੋਸ਼ ਲਗਾਏ। ਜੂਨ 2025 ਦੇ ਅਖੀਰ 'ਚ ਪੀਲ ਰੀਜਨਲ ਪੁਲਿਸ ਨੂੰ ਸੂਚਿਤ ਕੀਤਾ ਗਿਆ ਸੀ ਕਿ ਮੇਅਰ ਤੇ ਉਸ ਦੇ ਪਰਿਵਾਰ ਨੂੰ ਧਮਕੀਆਂ ਮਿਲੀਆਂ ਨੇ। ਸਾਵਧਾਨੀ ਵਜੋਂ ਮਾਮਲੇ ਦੀ ਜਾਂਚ ਦੌਰਾਨ ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਗਿਆ। 15 ਜੁਲਾਈ ਨੂੰ ਪੂਰੀ ਜਾਂਚ ਤੋਂ ਬਾਅਦ ਸਰਚ ਵਾਰੰਟ ਤੇ ਇਲੈਕਟ੍ਰੋਨਿਕ ਡਿਵਾਈਸਾਂ ਨੂੰ ਜ਼ਬਤ ਕਰਨਾ ਸ਼ਾਮਿਲ ਸੀ। ਬਰੈਂਪਟਨ ਦੇ 29 ਸਾਲਾਂ ਕਨਵਰਜੋਤ ਸਿੰਘ ਮਨੋਰੀਆ ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਉੱਤੇ ਮੌਤ ਜਾਂ ਸਰੀਰਕ ਨੁਕਸਾਨ ਪਹੁੰਚਾਉਣ ਦੀਆਂ ਧਮਕੀਆਂ ਦੇਣ ਦੇ ਦੋਸ਼ ਲੱਗੇ।
ਮਨੋਰੀਆ ਨੂੰ ਬਰੈਂਪਟਨ 'ਚ ਓਨਟਾਰੀਓ ਕੋਰਟ ਆਫ ਜਸਟਿਸ ਦੇ ਵਿੱਚ ਜ਼ਮਾਨਤ ਦੀ ਸੁਣਵਾਈ ਤੱਕ ਹਿਰਾਸਤ 'ਚ ਰੱਖਿਆ ਗਿਆ ਹੈ। ਭਾਵੇਂ ਪੁਲਿਸ ਦਾ ਮੰਨਣਾ ਹੈ ਕਿ ਵਿਅਕਤੀ ਨੇ ਇਕੱਲੇ ਹੀ ਕੰਮ ਕੀਤਾ ਹੈ, ਪਰ ਫਿਰ ਵੀ ਪੁਲਿਸ ਆਮ ਨਾਗਰਿਕਾਂ ਨੂੰ ਅਪੀਲ ਕਰ ਰਹੀ ਹੈ ਕਿ ਇਸ ਮਾਮਲੇ ਦੇ ਵਿੱਚ ਜੇ ਕਿਸੇ ਨੂੰ ਕੋਈ ਵੀ ਜਾਣਕਾਰੀ ਹੈ ਤਾਂ ਪੁਲਿਸ ਦੇ ਨਾਲ ਸਾਂਝੀ ਜ਼ਰੂਰ ਕੀਤੀ ਜਾਵੇ। ਤੇ ਉਧਰ ਬ੍ਰਿਟਿਸ਼ ਕੋਲੰਬੀਆ ਦੀ ਕੈਂਪਲੂਪਸ ਦੇ ਵਿੱਚ ਸਥਿਤ ਨਦੀ ਦੇ ਵਿੱਚ ਇੱਕ ਅੰਤਰਰਾਸ਼ਟਰੀ ਵਿਦਿਆਰਥੀ ਦੀ ਲਾਸ਼ ਬਰਾਮਦ ਕੀਤੀ ਗਈ ਹੈ। ਥਾਮਸਨ ਰਿਵਰਸ ਯੂਨੀਵਰਸਿਟੀ ਦੇ ਵਿੱਚ ਪੜ੍ਹ ਰਹੇ ਵਿਦਿਆਰਥੀ ਦੀ ਲਾਸ਼ ਬਰਾਮਦ ਕੀਤੀ ਗਈ ਹੈ। ਇਹ ਵਿਦਿਆਰਥੀ ਵਾਲੀਬਾਲ ਖੇਡ ਰਿਹਾ ਸੀ ਤੇ ਬਾਲ ਪਾਣੀ ਦੇ ਵਿੱਚ ਡਿੱਗ ਗਈ ਸੀ। ਜਦੋਂ ਦੁਬਾਰਾ ਬਾਲ ਨੂੰ ਪਾਣੀ ਦੇ ਵਿੱਚੋਂ ਲੈਣ ਗਿਆ ਤਾਂ ਫਿਰ ਲਾਪਤਾ ਹੋ ਗਿਆ। ਜਦੋਂ ਦੋਸਤ ਲੱਭਣ ਗਏ, ਦੋਸਤ ਤਾਂ ਸਹੀ ਸਲਾਮਤ ਮੁੜ ਆਏ, ਪਰ ਇਸ ਨੌਜਵਾਨ ਦੀ ਲਾਸ਼ ਬਰਾਮਦ ਕੀਤੀ ਗਈ ਹੈ। ਸੁਰੱਖਿਆ ਹਵਾਲਿਆਂ ਕਰਕੇ ਤੇ ਕੁਝ ਹੋਰ ਕਾਰਨਾਂ ਕਰਕੇ ਇਸ ਨੌਜਵਾਨ ਦਾ ਨਾਮ ਨਸ਼ਰ ਨਹੀਂ ਕੀਤਾ ਗਿਆ। ਇੱਕ ਅੰਤਰਰਾਸ਼ਟਰੀ ਵਿਦਿਆਰਥੀ ਦੀ ਲਾਸ਼ ਕੈਂਪਲੂਪਸ ਬ੍ਰਿਟਿਸ਼ ਕੋਲੰਬੀਆ ਨਦੀ ਦੇ ਵਿੱਚੋਂ ਮਿਲੀ ਹੈ। ਉਸ ਦੇ ਲਾਪਤਾ ਹੋਣ ਤੋਂ ਇੱਕ ਹਫ਼ਤੇ ਤੋਂ ਥੋੜਾ ਵੱਧ ਸਮਾਂ ਬੀਤਣ ਤੋਂ ਬਾਅਦ ਵਿਦਿਆਰਥੀ ਦੀ ਲਾਸ਼ ਬਰਾਮਦ ਹੋਈ। ਕੈਂਪਲੂਪਸ ਆਰਸੀਐਮਪੀ ਨੇ ਇੱਕ ਬਿਆਨ ਦੇ ਵਿੱਚ ਲਾਸ਼ ਦੀ ਖੋਜ ਦੀ ਪੁਸ਼ਟੀ ਕਰਦਿਆਂ ਕਿਹਾ ਕਿ ਇਹ ਓਵਰਲੈਂਡਰ ਪਾਰਕ ਤੋਂ ਕੁਝ ਕਿਲੋਮੀਟਰ ਉੱਤਰ ਪੱਛਮ 'ਚ ਮੈਕਆਰਥਰ ਆਈਲੈਂਡ ਪਾਰਕ ਦੇ ਨੇੜੇ ਬਰਾਮਦ ਕੀਤੀ ਗਈ ਸੀ। ਇਹ ਉਹ ਥਾਂ ਸੀ ਜਿੱਥੇ 6 ਜੁਲਾਈ ਦੀ ਸ਼ਾਮ ਨੂੰ ਨੌਜਵਾਨ ਵਾਲੀਬਾਲ ਖੇਡ ਰਿਹਾ ਸੀ ਤੇ ਬਚਾਅ ਕਰਮੀਆਂ ਦਾ ਕਹਿਣਾ ਹੈ ਕਿ ਜਦੋਂ ਉਹ ਥਾਮਸਨ ਨਦੀ ਤੇ ਗੇਂਦ ਕੱਢਣ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਉਹ ਕਰੰਟ ਦੇ ਵਿੱਚ ਫਸ ਗਿਆ। ਆਰਸੀਐਮਪੀ ਨੇ ਕਿਹਾ ਕਿ ਉਹ ਪੀੜਤ ਦੀ ਨਿੱਜਤਾ ਦੀ ਰੱਖਿਆ ਲਈ ਉਸ ਦਾ ਨਾਮ ਜਾਰੀ ਨਹੀਂ ਕਰਨਗੇ। ਉਸ ਦੇ ਪਰਿਵਾਰ ਨੂੰ ਉਸ ਦੀ ਸਿਹਤਯਾਬੀ ਬਾਰੇ ਸੂਚਿਤ ਕਰ ਦਿੱਤਾ ਗਿਆ ਹੈ। ਕੈਂਪਲੂਪਸ ਆਰਸੀਐਮਪੀ ਦੇ ਬੁਲਾਰੇ ਸਾਰਜੈਂਟ ਕ੍ਰਿਸ ਕਿੰਜ਼ਲ ਨੇ ਕਿਹਾ ਹੈ ਕਿ ਆਦਮੀ ਦੀ ਲਾਸ਼ ਸਵੇਰੇ ਇੱਕ ਖੋਜ ਅਤੇ ਬਚਾਅ ਵਲੰਟੀਅਰ ਦੁਆਰਾ ਮਿਲੀ, ਜੋ ਨਦੀ ਦੇ ਵਿੱਚ ਕਾਇਕਿੰਗ ਕਰ ਰਿਹਾ ਸੀ। ਪਰਿਵਾਰ ਨੂੰ ਅਪਡੇਟ ਕਰ ਦਿੱਤਾ ਗਿਆ ਹੈ। ਪੁਲਿਸ ਉਮੀਦ ਕਰ ਰਹੀ ਹੈ ਕਿ ਉਹਨਾਂ ਦੇ ਨਾਲ ਸੰਪਰਕ ਅਤੇ ਉਹਨਾਂ ਦੇ ਮ੍ਰਿਤਕ ਅਜ਼ੀਜ਼ ਦਾ ਸਥਾਨ ਘੱਟੋ-ਘੱਟ ਪਰਿਵਾਰ ਅਤੇ ਦੋਸਤਾਂ ਦੇ ਵਿੱਚ ਕੁਝ ਨਿਖਾਰ ਲੈ ਕੇ ਆਵੇਗਾ। ਕੈਂਪਲੂਪਸ ਸਰਚ ਐਂਡ ਰੈਸਕਿਊ ਦੇ ਸਰਚ ਮੈਨੇਜਰ ਪੌਲਾ ਡੇਵਿਸ ਨੇ ਮੀਡੀਆ ਨੂੰ ਦੱਸਿਆ ਹੈ ਕਿ ਉਹ ਆਦਮੀ ਨਦੀ ਦੇ ਵਿੱਚ ਗੇਂਦ ਕੱਢਣ ਗਿਆ ਸੀ ਤਾਂ ਉਸ ਨੂੰ ਕਾਫੀ ਸੰਘਰਸ਼ ਕਰਨਾ ਪਿਆ। ਦੋਸਤ ਉਸ ਦੀ ਮਦਦ ਕਰਨ ਵਾਸਤੇ ਅੱਗੇ ਵਧੇ, ਪਰ ਉਹ ਵੀ ਸਟਰਗਲ ਕਰਦੇ ਰਹੇ। ਕਿਸੇ ਨਾ ਕਿਸੇ ਤਰੀਕੇ ਦੋਸਤ ਆਪਣੇ ਆਪ ਨੂੰ ਬਚਾਉਣ 'ਚ ਕਾਮਯਾਬ ਹੋ ਗਏ, ਪਰ ਬਦਕਿਸਮਤੀ ਦੇ ਨਾਲ ਇਹ ਨੌਜਵਾਨ ਅਜਿਹਾ ਨਾ ਕਰ ਸਕਿਆ ਤੇ ਡੁੱਬ ਗਿਆ। ਕੈਂਪਲੂਪਸ ਆਰਸੀਐਮਪੀ ਨੇ ਇੱਕ ਬਿਆਨ 'ਚ ਕਿਹਾ ਕਿ ਉਹਨਾਂ ਨੂੰ ਉਸ ਦਿਨ ਸ਼ਾਮ 5:15 ਵਜੇ ਦੇ ਕਰੀਬ ਸੰਭਾਵੀ ਡੁੱਬਣ ਦੀ ਸਹਾਇਤਾ ਲਈ ਬੁਲਾਇਆ ਗਿਆ ਸੀ। ਓਵਰਲੈਂਡਰ ਪਾਰਕ ਸ਼ਹਿਰ ਦੇ ਨਾਰਥ ਸ਼ੋਰ ਇਲਾਕੇ ਦੇ ਵਿੱਚ ਉੱਤਰੀ ਤੇ ਦੱਖਣੀ ਥਾਮਸਨ ਨਦੀਆਂ ਦੇ ਸੰਗਮ ਦੇ ਬਿਲਕੁਲ ਨੇੜੇ ਸਥਿਤ ਹੈ। ਡੇਵਿਸ ਨੇ ਚੇਤਾਵਨੀ ਦਿੱਤੀ ਸੀ ਕਿ ਨਦੀ ਸਾਲ ਦੇ ਇਸ ਸਮੇਂ ਬਹੁਤ ਖਤਰਨਾਕ ਹੈ ਕਿਉਂਕਿ ਇਸ ਦੇ ਕਰੰਟ ਨੇ। ਕੈਂਪਲੂਪਸ 'ਚ ਇੱਕੋ ਇੱਕ ਮਨੋਨੀਤ ਨਦੀ ਤੈਰਾਕੀ ਬੀਚ ਰਿਵਰਸਾਈਡ ਪਾਰਕ ਹੈ, ਜੋ ਓਵਰਲੈਂਡਰ ਪਾਰਕ ਤੋਂ ਨਦੀ ਦੇ ਪਾਰ ਹੈ। ਉਸ ਆਦਮੀ ਦੇ ਲਾਪਤਾ ਹੋਣ ਤੋਂ ਕੁਝ ਦਿਨ ਬਾਅਦ ਬਚਾਅ ਕਰਮਚਾਰੀਆਂ ਨੇ ਮੀਡੀਆ ਨੂੰ ਦੱਸਿਆ ਹੈ ਕਿ ਉਹਨਾਂ ਦੇ ਮਿਸ਼ਨ ਦੀ ਪ੍ਰਕਿਰਤੀ ਬਚਾਅ ਮਿਸ਼ਨ ਦੀ ਬਜਾਏ ਰਿਕਵਰੀ ਮਿਸ਼ਨ ਵਿੱਚ ਬਦਲ ਗਈ ਹੈ। ਡੁੱਬਣ ਦੇ ਸ਼ੱਕ ਨੇ ਬ੍ਰਿਟਿਸ਼ ਕੋਲੰਬੀਆ ਇੰਟੀਰੀਅਰ ਸ਼ਹਿਰ ਦੇ ਵਿੱਚ ਨਦੀ ਸੁਰੱਖਿਆ ਲਈ ਹੋਰ ਮੰਗ ਕੀਤੀ।
ਅਧਿਕਾਰੀਆਂ ਨੇ ਸਾਵਧਾਨੀ ਵਰਤਣ ਦੀ ਅਪੀਲ ਕੀਤੀ ਹੈ ਤੇ ਲੋਕਾਂ ਨੂੰ ਤੈਰਾਕੀ ਖਤਰਨਾਕ ਹੋਣ ਦੀ ਚੇਤਾਵਨੀ ਦੇਣ ਵਾਲੇ ਸੰਕੇਤਾਂ ਦੀ ਪਾਲਣਾ ਕਰਨ ਵਾਸਤੇ ਆਖਿਆ ਹੈ। ਤੇ ਉਧਰ ਕਰਮਚਾਰੀਆਂ ਦੀ ਤਸਕਰੀ ਦੇ ਦੋਸ਼ਾਂ ਦੇ ਹੇਠ ਮੈਨੀਟੋਬਾ ਦੇ ਹੋਟਲ ਮਾਲਕ ਨੂੰ ਜ਼ਮਾਨਤ ਮਿਲ ਗਈ ਹੈ। ਜੈਇੰਦਰ ਸੰਧੂ ਬੁੱਧਵਾਰ ਦੁਪਹਿਰ ਨੂੰ ਵਿਨੀਪੈਗ ਦੀ ਅਦਾਲਤ ਦੇ ਵਿੱਚ ਹਿਰਾਸਤ ਦੇ ਵਿੱਚ ਪੇਸ਼ ਹੋਏ ਸਨ, ਜਿੱਥੇ ਉਹਨਾਂ ਨੂੰ ਜ਼ਮਾਨਤ ਮਿਲੀ ਹੈ। ਦੋਸ਼ ਲੱਗੇ ਸੀ ਕਿ ਸੰਧੂ ਨੇ ਆਪਣੇ ਇੱਕ ਹੋਰ ਸਾਥੀ ਦੇ ਨਾਲ ਮਿਲ ਕੇ ਚਾਰ ਨੌਜਵਾਨਾਂ ਨੂੰ ਕੰਮ ਦੇ ਉੱਤੇ ਰੱਖਿਆ ਹੋਇਆ ਸੀ। ਉਹਨਾਂ ਨੂੰ ਵਾਜਬ ਤਨਖਾਹ ਨਹੀਂ ਸੀ ਦਿੱਤੀ ਜਾ ਰਹੀ ਤੇ ਉਹਨਾਂ ਦਾ ਸ਼ੋਸ਼ਣ ਵੀ ਕੀਤਾ ਜਾ ਰਿਹਾ ਸੀ। ਸ਼ਿਕਾਇਤ ਮਿਲਣ ਤੋਂ ਬਾਅਦ ਪੁਲਿਸ ਨੇ ਸਖਤ ਕਾਰਵਾਈ ਕੀਤੀ ਸੀ। ਮੈਨੀਟੋਬਾ ਦੇ ਇੱਕ ਹੋਟਲ ਮਾਲਕ ਤੇ ਮਨੁੱਖੀ ਤਸਕਰੀ ਦੇ ਦੋਸ਼ ਸਨ। ਹੋਟਲ ਮਾਲਕ ਨੂੰ ਭਾਰਤ ਤੋਂ ਉਸਦੇ ਚਾਰ ਕਰਮਚਾਰੀਆਂ ਦੁਆਰਾ ਘੱਟ ਤਨਖਾਹ ਦਿੱਤੇ ਜਾਣ, 15 ਘੰਟੇ ਕੰਮ ਕਰਨ ਲਈ ਮਜਬੂਰ ਕਰਨ ਤੇ ਦੇਸ਼ ਨਿਕਾਲਾ ਦੇਣ ਦੀ ਧਮਕੀ ਦੇਣ ਦੀ ਰਿਪੋਰਟ ਤੋਂ ਬਾਅਦ ਜ਼ਮਾਨਤ ਦੇ ਦਿੱਤੀ ਗਈ ਹੈ। 63 ਸਾਲਾ ਜੈ ਇੰਦਰ ਸੰਧੂ ਵਿਨੀਪੈਗ ਅਦਾਲਤ ਦੇ ਵਿੱਚ ਕੈਦੀਆਂ ਦੇ ਡੱਬੇ 'ਚ ਚੁੱਪਚਾਪ ਬੈਠਾ ਰਿਹਾ, ਜਦੋਂ ਮੈਨੀਟੋਬਾ ਸੂਬਾਈ ਅਦਾਲਤ ਨੇ ਜੱਜ ਰਾਬਰਟ ਹੈਨਰਿਕਸ ਨੇ ਆਪਣੇ ਫੈਸਲੇ ਦੇ ਕਾਰਨ ਸੁਣਾ ਦਿੱਤੇ। ਪਾਬੰਦੀਆਂ ਕਰਕੇ ਉਹਨਾਂ ਕਾਰਨਾਂ ਦਾ ਖੁਲਾਸਾ ਨਹੀਂ ਕੀਤਾ ਜਾ ਸਕਦਾ। ਸੰਧੂ ਦੀ ਰਿਹਾਈ ਦੀਆਂ ਸ਼ਰਤਾਂ ਵਿੱਚ ਕਰਫਿਊ ਦੀ ਪਾਲਣਾ ਕਰਨਾ, ਹਿਰਾਸਤ ਤੋਂ ਰਿਹਾਅ ਹੋਣ ਦੇ 48 ਘੰਟਿਆਂ ਦੇ ਅੰਦਰ ਆਪਣਾ ਕੈਨੇਡੀਅਨ ਪਾਸਪੋਰਟ ਆਰਸੀਐਮਪੀ ਨੂੰ ਸੌਂਪਣਾ ਤੇ ਮਾਮਲੇ ਦੇ ਚਾਰ ਸ਼ਿਕਾਇਤਕਰਤਾਵਾਂ ਜਾਂ ਉਸ ਦੇ ਸਹਿ-ਦੋਸ਼ੀ 48 ਸਾਲਾ ਸਤਬੀਰ ਸੰਧੂ ਨਾਲ ਕੋਈ ਸੰਪਰਕ ਨਾ ਕਰਨਾ ਸ਼ਾਮਿਲ ਹੈ, ਜਦ ਤੱਕ ਕਿ ਆਪਣੇ ਵਕੀਲਾਂ ਨਾਲ ਜਾਂ ਫਿਰ ਅਦਾਲਤੀ ਉਦੇਸ਼ਾਂ ਦੇ ਨਾਲ ਲੋੜ ਅਨੁਸਾਰ ਸੰਪਰਕ ਕਰਨ ਦੀ ਲੋੜ ਨਾ ਪਵੇ। ਆਰਸੀਐਮਪੀ ਨੇ ਪਿਛਲੇ ਮਹੀਨੇ ਐਲਾਨ ਕੀਤਾ ਸੀ ਕਿ ਉਹਨਾਂ ਦੋਵਾਂ ਦੇ ਉੱਤੇ ਮਨੁੱਖੀ ਤਸਕਰੀ ਅਤੇ ਤਸਕਰੀ ਤੋਂ ਭੌਤਿਕ ਲਾਭ ਪ੍ਰਾਪਤ ਕਰਨ ਦਾ ਦੋਸ਼ ਲਗਾਇਆ ਗਿਆ ਹੈ। ਜੈ ਇੰਦਰ ਸੰਧੂ ਤੇ ਦਸਤਾਵੇਜ਼ਾਂ ਨੂੰ ਰੋਕਣ ਜਾਂ ਨਸ਼ਟ ਕਰਨ ਤੇ ਧਮਕੀਆਂ ਦੇਣ ਦਾ ਵੀ ਦੋਸ਼ ਲਗਾਇਆ ਗਿਆ ਹੈ। ਪੁਲਿਸ ਨੇ ਉਹਨਾਂ ਦੇ ਹੋਟਲ ਦੀ ਪਛਾਣ ਨਾਮ ਦੇ ਨਾਲ ਕੀਤੀ ਸੀ, ਪਰ ਮੀਡੀਆ ਨੇ ਪੁਸ਼ਟੀ ਕੀਤੀ ਹੈ ਕਿ ਜੈਇੰਦਰ ਸੰਧੂ ਪੋਰਟੇਜ ਲਾ ਪ੍ਰੇਰੀ ਦੇ ਵਿੱਚ ਹਾਵਰਡ ਜੌਨਸਨ ਹੋਟਲ ਦਾ ਮਾਲਕ ਹੈ। ਸੰਧੂ ਦੀ ਰਿਹਾਈ ਦੀਆਂ ਸ਼ਰਤਾਂ ਦੇ ਵਿੱਚ $10,000 ਨਕਦ ਤੇ ਕੁੱਲ $40,000 ਦੀ ਜ਼ਮਾਨਤ ਸ਼ਾਮਿਲ ਹੈ। ਉਸ ਨੂੰ ਵਿਨੀਪੈਗ 'ਚ ਇੱਕ ਖਾਸ ਪਤੇ ਤੇ ਰਹਿਣ ਅਤੇ ਅਦਾਲਤ ਦੀ ਇਜਾਜ਼ਤ ਤੋਂ ਬਿਨਾਂ ਨਾ ਜਾਣ ਦਾ ਹੁਕਮ ਵੀ ਦਿੱਤਾ ਗਿਆ ਸੀ। ਮਾਊਂਟੀਜ਼ ਨੇ ਪਹਿਲਾਂ ਕਿਹਾ ਸੀ ਕਿ ਮਾਮਲੇ 'ਚ ਉਹਨਾਂ ਦੀ ਜਾਂਚ 9 ਫਰਵਰੀ ਨੂੰ ਸ਼ੁਰੂ ਹੋਈ ਸੀ, ਜਦੋਂ ਉਹਨਾਂ ਨੂੰ ਵਿਨੀਪੈਗ ਦੇ ਪੱਛਮ 'ਚ ਸਥਿਤ ਹੋਟਲ 'ਚ ਗੜਬੜ ਬਾਰੇ ਫੋਨ ਆਇਆ ਸੀ। ਚਾਰ ਕਰਮਚਾਰੀ ਰਹਿੰਦੇ ਸੀ ਤੇ ਕੰਮ ਕਰਦੇ ਸੀ ਤੇ ਉਸ ਤੋਂ ਬਾਅਦ ਸ਼ਿਕਾਇਤ ਮਿਲੀ ਕਿ ਉਹਨਾਂ ਦਾ ਸ਼ੋਸ਼ਣ ਹੋ ਰਿਹਾ ਹੈ। ਆਰਸੀਐਮਪੀ ਨੇ ਆਖਿਆ ਹੈ ਕਿ ਬਾਅਦ ਵਿੱਚ ਦੋ ਮਹਿਲਾ ਕਰਮਚਾਰੀਆਂ ਨੇ ਪੁਲਿਸ ਨੂੰ ਆਪਣੀ ਸਥਿਤੀ ਦੀ ਰਿਪੋਰਟ ਕਰਨ ਲਈ ਅੱਗੇ ਆ ਕੇ ਦੱਸਿਆ ਤੇ ਇੱਕ ਹੋਰ ਔਰਤ ਤੇ ਆਦਮੀ ਦੀ ਵੀ ਬਾਅਦ ਵਿੱਚ ਪੀੜਤਾਂ ਵਜੋਂ ਪਛਾਣ ਕੀਤੀ ਗਈ। ਮਾਊਂਟੀਜ਼ ਨੇ ਕਿਹਾ ਹੈ ਕਿ ਚਾਰਾਂ ਨੂੰ ਫੈਡਰਲ ਲੇਬਰ ਮਾਰਕੀਟ ਪ੍ਰਭਾਵ ਮੁਲਾਂਕਣਾਂ ਰਾਹੀਂ ਮੈਨੀਟੋਬਾ ਦੇ ਵਿੱਚ ਉਚਿਤ ਤਨਖਾਹ, ਕਿਫਾਇਤੀ ਰਹਿਣ-ਸਹਿਣ ਅਤੇ ਕਾਨੂੰਨੀ ਕੰਮ ਦਾ ਵਾਅਦਾ ਕੀਤਾ ਗਿਆ ਸੀ। ਫੈਡਰਲ ਸਰਕਾਰ ਦੁਆਰਾ ਮਾਲਕਾਂ ਨੂੰ ਜਾਰੀ ਕੀਤੇ ਗਏ ਦਸਤਾਵੇਜ਼ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਤੇ ਰੱਖਣ ਦੀ ਆਗਿਆ ਦਿੰਦੇ ਨੇ, ਜੇਕਰ ਉਹਨਾਂ ਨੂੰ ਕੋਈ ਕੈਨੇਡੀਅਨ ਜਾਂ ਸਥਾਈ ਨਿਵਾਸੀ ਅਹੁਦਾ ਭਰਨ ਲਈ ਨਹੀਂ ਮਿਲਦਾ। ਹਾਲ ਹੀ ਤੱਕ ਉਹਨਾਂ ਮੁਲਾਂਕਣਾਂ ਨੇ ਵਿਦੇਸ਼ੀ ਨਾਗਰਿਕਾਂ ਨੂੰ ਕੈਨੇਡਾ ਦੇ ਵਿੱਚ ਕਾਨੂੰਨੀ ਤੌਰ ਤੇ ਕੰਮ ਕਰਨ ਦੀ ਇਜਾਜ਼ਤ ਦਿੱਤੀ ਤੇ ਉਹਨਾਂ ਦੀਆਂ ਸਥਾਈ ਨਿਵਾਸ ਅਰਜ਼ੀਆਂ 'ਚ ਅੰਕ ਜੋੜ ਕੇ ਸਥਾਈ ਨਿਵਾਸੀ ਬਣਨ ਦੀਆਂ ਸੰਭਾਵਨਾਵਾਂ ਨੂੰ ਵਧਾਇਆ ਹੈ।
ਪੋਰਟੇਜ ਲਾ ਪ੍ਰੇਰੀ ਮਾਮਲੇ 'ਚ ਤਿੰਨ ਕਰਮਚਾਰੀਆਂ ਨੂੰ ਅਖੀਰ ਦੇ ਵਿੱਚ ਮੁਲਾਂਕਣ ਦਸਤਾਵੇਜ਼ ਮਿਲ ਗਿਆ, ਜਿਸ ਨਾਲ ਉਹਨਾਂ ਦੇ ਕੰਮ ਨੂੰ ਕਾਨੂੰਨੀ ਮਾਨਤਾ ਮਿਲ ਗਈ। ਮਾਲਕ ਨੇ ਦੱਸੀਆਂ ਗਈਆਂ ਸ਼ਰਤਾਂ ਪੂਰੀਆਂ ਨਹੀਂ ਕੀਤੀਆਂ। ਆਰਸੀਐਮਪੀ ਨੇ ਕਿਹਾ ਹੈ ਕਿ ਇੱਕ ਹੋਰ ਕਰਮਚਾਰੀ ਨੂੰ ਕਦੇ ਵੀ ਦਸਤਾਵੇਜ਼ ਪ੍ਰਾਪਤ ਹੀ ਨਹੀਂ ਹੋਏ। ਕਰਮਚਾਰੀਆਂ ਨੇ ਮੈਨੀਟੋਬਾ ਦੀ ਘੱਟੋ-ਘੱਟ ਘੰਟੇ ਦੀ ਤਨਖਾਹ ਦਾ ਲਗਭਗ ਅੱਧਾ ਭੁਗਤਾਨ ਕੀਤੇ ਜਾਣ ਦੀ ਰਿਪੋਰਟ ਦਿੱਤੀ। ਆਖਿਆ ਕਿ ਉਹਨਾਂ ਨੂੰ ਦੇਸ਼ ਨਿਕਾਲਾ ਤੇ ਹੋਰ ਡਰਾਉਣ ਧਮਕਾਉਣ ਦੀਆਂ ਚਾਲਾਂ ਦਾ ਸਾਹਮਣਾ ਕਰਨਾ ਪਿਆ। ਮਾਮਲੇ ਦੇ ਵਿੱਚ ਇੱਕ ਵਿਅਕਤੀ ਦਾ ਕਹਿਣਾ ਸੀ ਕਿ ਉਹਨਾਂ ਦੇ ਪਛਾਣ ਦਸਤਾਵੇਜ਼ ਉਹਨਾਂ ਤੋਂ ਰੋਕੇ ਗਏ ਸਨ। ਆਰਸੀਐਮਪੀ ਨੇ ਆਖਿਆ ਹੈ ਕਿ ਚਾਰਾਂ ਨੇ ਹੋਟਲ ਦੇ ਵਿੱਚ ਲਗਭਗ ਸਭ ਕੁਝ ਕੀਤਾ, ਫਰੰਟ ਕਾਊਂਟਰ ਅਤੇ ਰੈਸਟੋਰੈਂਟ 'ਚ ਕੰਮ ਕਰਨ ਤੋਂ ਲੈ ਕੇ ਸਫਾਈ ਕਰਨ ਤੱਕ ਸਾਰੇ ਕੰਮ ਕੀਤੇ। ਇੱਕ ਵਿਅਕਤੀ ਨੂੰ ਪਰਿਵਾਰਕ ਦੋਸਤਾਂ ਰਾਹੀਂ ਭਰਤੀ ਕੀਤਾ ਗਿਆ ਸੀ, ਜਦਕਿ ਦੂਜੇ ਮੂੰਹ ਜ਼ਬਾਨੀ ਜਾਂ ਆਨਲਾਈਨ ਇਸ਼ਤਿਹਾਰਾਂ ਰਾਹੀਂ ਸ਼ਾਮਿਲ ਹੋਏ ਸਨ। ਪੁਲਿਸ ਦਾ ਕਹਿਣਾ ਹੈ ਕਿ ਸਾਰੇ 10 ਮਹੀਨਿਆਂ ਤੋਂ 1 ਸਾਲ ਤੱਕ ਹੋਟਲ ਦੇ ਵਿੱਚ ਕੰਮ ਕਰ ਰਹੇ ਸਨ। ਤੇ ਉਧਰ ਸਸਕੇਚੁਆਨ ਦੇ ਵਿੱਚ ਲਗਾਤਾਰ ਜੰਗਲ ਦੀ ਅੱਗ ਭਖ ਰਹੀ ਹੈ ਅਤੇ ਸਸਕੇਚੁਆਨ ਦੇ ਜਨਤਕ ਸੁਰੱਖਿਆ ਮੰਤਰੀ ਜੰਗਲ ਦੀ ਅੱਗ ਬਾਰੇ ਅਪਡੇਟ ਪ੍ਰਦਾਨ ਕਰਦਿਆਂ ਹੋਇਆਂ ਇਹ ਦੱਸ ਰਹੇ ਸਨ ਕਿ ਸਸਕੇਚੁਆਨ ਸੂਬੇ ਦੇ ਵਿੱਚ ਬਹੁਤ ਸਾਰੀਆਂ ਅੱਗਾਂ ਹਜੇ ਵੀ ਸਰਗਰਮ ਨੇ, ਪਰ ਸਰਕਾਰ ਆਪਣਾ ਫਰਜ਼ ਪੂਰੀ ਤਰ੍ਹਾਂ ਨਿਭਾ ਰਹੀ ਹੈ। ਬਾਹਰੀ ਸੂਬਿਆਂ ਤੋਂ ਤੇ ਬਾਹਰੀ ਦੇਸ਼ਾਂ ਤੋਂ ਵੀ ਵੱਡੇ ਪੱਧਰ ਦੇ ਉੱਤੇ ਮਦਦ ਮੰਗੀ ਜਾ ਰਹੀ ਹੈ। ਉਹਨਾਂ ਨੇ ਫਸਟ ਰਿਸਪੌਂਡਰਸ ਦਾ ਅਤੇ ਵਾਈਲਡ ਫਾਇਰ ਫਾਈਟਰਸ ਦਾ ਦਿਲੋਂ ਧੰਨਵਾਦ ਕੀਤਾ। ਨਾਲ ਹੀ ਉਹਨਾਂ ਨੇ ਦੱਸਿਆ ਹੈ ਕਿ ਲੋਕਾਂ ਦੀ ਸੁਰੱਖਿਆ ਵਾਸਤੇ ਸਰਕਾਰ ਦੇ ਵੱਲੋਂ ਕੀ ਨਵੇਂ ਕਦਮ ਚੁੱਕੇ ਜਾ ਰਹੇ ਨੇ।
Currently in Saskatchewan, we have eight communities under evacuation, and many others have made the difficult decision to leave their homes as a precaution. We recognize how disruptive and stressful this is, and our priority continues to be supporting communities throughout this difficult period. To fight these fires, the SPSA has called on partners from across the province, but also from across Canada, the United States, and right around the world. As a result of the SPSA's mutual aid agreements, we've received firefighting supports from nearly every province and territory and from several American states, including Alaska, Colorado, and Washington. Last week, Quebec once again sent two aircraft and an additional 100 wildfire personnel. This week, we welcomed 40 firefighters from Australia, and we will welcome 40 additional firefighters from Mexico in the next few days. We are deeply grateful to the provinces, territories, states, and international partners who have shared their resources. Their support in this challenging wildfire season demonstrates the importance of our strong interjurisdictional partnerships and the critical role they have in protecting our communities. I would note that the SPSA is working closely with the National Park Service to manage the wildfire near the Prince Albert National Park. A joint incident management team is responding to the Bull Fire, and while the Waskesiu town site is not at immediate risk of fire, a voluntary evacuation has been issued in an abundance of caution. Also, the SPSA's Recovery Task Team continues to work directly with affected communities to begin the process of clearing debris and to support the safe rebuilding of those communities.
The Recovery Task Team is working with Denare Beach leadership and their community members. Last week, the province announced a $20 million commitment to support recovery efforts, including debris removal, environmental testing, and project management in any community that has been devastated by wildfires. $1.8 million of this fund has now been advanced to the community of Denare Beach to support the recovery process, which again includes cleanup and debris management. We will continue to be there for affected communities in Saskatchewan every step of the way.
ਤੇ ਜ਼ਿਕਰ ਕਰਦੇ ਹਾਂ ਫਸਟ ਨੇਸ਼ਨਸ ਦੇ ਨਾਲ ਹੋ ਰਹੇ ਸਿਖਰ ਸੰਮੇਲਨ ਦਾ। ਪ੍ਰਧਾਨ ਮੰਤਰੀ mark Carney ਫਸਟ ਨੇਸ਼ਨਸ ਦੇ ਨਾਲ ਸਿਖਰ ਸੰਮੇਲਨ ਸ਼ੁਰੂ ਹੋਣ ਤੋਂ ਪਹਿਲਾਂ ਮੀਡੀਆ ਦੇ ਨਾਲ ਗੱਲਬਾਤ ਕਰਦੇ ਨਜ਼ਰ ਆਏ। ਗੈਟਿਨੋ, ਕਿਊਬੇਕ ਦੇ ਵਿੱਚ ਪ੍ਰਧਾਨ ਮੰਤਰੀ mark Carney ਫਸਟ ਨੇਸ਼ਨਸ ਦੇ ਨੇਤਾਵਾਂ ਦੇ ਨਾਲ ਆਪਣੇ ਦੋ ਰੋਜ਼ਾ ਸੰਮੇਲਨ ਦੇ ਸ਼ੁਰੂ ਹੋਣ ਤੇ ਉਦਘਾਟਨੀ ਟਿੱਪਣੀਆਂ ਕਰਦੇ ਹੋਏ ਵਿਖਾਈ ਦਿੱਤੇ। ਦੋ ਰੋਜ਼ਾ ਸੰਮੇਲਨ ਦੇਸ਼ ਭਰ ਦੇ ਫਸਟ ਨੇਸ਼ਨਸ ਦੇ ਨੇਤਾਵਾਂ ਨੂੰ ਬਿੱਲ C5 ਤੇ ਲਿਬਰਲ ਸਰਕਾਰ ਦੇ ਪ੍ਰਮੁੱਖ ਪ੍ਰੋਜੈਕਟ ਕਾਨੂੰਨ ਤੇ ਚਰਚਾ ਕਰਨ ਲਈ ਇਕੱਠਾ ਕਰ ਰਿਹਾ ਸੀਗਾ। ਇਸ ਬਾਰੇ ਜਾਣਕਾਰੀ ਦਿੰਦਿਆਂ PM ਨੇ ਕੀ ਕਿਹਾ, ਸੁਣਦੇ ਹਾਂ।
Today is about the future of our economies, or our economies, and how we weave them together so that they're stronger together. How we can build a new economy together. An economy that moves from reliance to resilience. We have too much reliance on a certain foreign market. We have too much reliance on certain commodities. We can build resilience, but we can only build resilience together. We have to move from division to unity and move from operating in silos into partnerships. Now, in that discussion, we will, of course, discuss, as some of you did yesterday, the One Canadian Economy Act and particularly the Building Canada Act, what it means, how we bring it to life in the right way. And I think that's the first point I really want to emphasize, is that this act is only a way of starting a conversation and starting a process. And we define that process going forward. But what it could do is enable Canada to build big things that will connect and transform our national economy. Create great careers, not just jobs, but careers for the people that we serve, and provide the resources for health, for education, and social services that our people deserve. It's about giving ourselves more than any foreign government can ever take away. It's about controlling our economic destiny together. With this legislation, the word nation carries more than one meaning.
Building Canada projects, national projects in the national interest, will build our national economy through Indigenous equity and full participation, equity participation and resource management. Projects built with Indigenous partners, with Indigenous communities. And the point is, one of the points is that the economic value of these projects will be shared with First Nations as partners. You will help build the prosperity of your communities for generations to come. <clears throat> By moving forward together, we can write a new chapter. We together can write a new chapter in the relationship between the Government of Canada and First Nations. And those aren't just words. This isn't an aspiration. This is the law. This is the law as it is written. The plan is embedded in the law itself. In many respects, this is the first federal legislation to put Indigenous economic growth at its core. We now have the opportunity to realize it. So today we're going to discuss how we can do this together.
ਸੋ ਇਹ ਸਨ ਅੱਜ ਦੀਆਂ ਤਾਜ਼ਾ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ।